ਇਹ ਖਬਰ ਮਾਲਵਾ ਦੇ ਸ਼ਰਧਾਲੂਆਂ ਲਈ ਹੁਣ ਫਿਰੋਜ਼ਪੁਰ ਤੋਂ ਹਰਿਦੁਆਰ ਤੱਕ ਨਵੀਂ ਰੇਲ ਗੱਡੀ ਬੁੱਧਵਾਰ ਤੋਂ ਚੱਲੇਗੀ। ਹਰਿਦੁਆਰ ਵਾਲੀ ਰੇਲ ਗੱਡੀ ਵਿੱਚ ਏਸੀ, ਸਲੀਪਰ, ਜਨਰਲ ਡੱਬਿਆਂ ਸਮੇਤ ਸੋਲਾਂ ਡੱਬੇ ਲਾਏ ਗਏ। ਲੰਘੇ ਸ਼ੁੱਕਰਵਾਰ ਤੋਂ ਸ਼ੁਰੂ ਹੋ ਚੁੱਕੀ ਹੈ ਫਿਰੋਜ਼ਪੁਰ ਤੋਂ ਹਜੂਰ ਸਾਹਿਬ ਤੱਕ ਨਵੀਂ ਹਫ਼ਤਾਵਾਰੀ ਰੇਲ ਗੱਡੀ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਗੁਰਧਾਮਾਂ ਲਈ ਦੋ ਨਵੀਆਂ ਗੱਡੀਆਂ ਮਾਲਵਾ ਦੇ ਸ਼ਰਧਾਲੂਆਂ ਨੂੰ ਕੇਂਦਰ ਸਰਕਾਰ ਦੀ ਸੌਗਾਤ। ਨਵੀਆਂ ਗੱਡੀਆਂ ਦੇ ਚੱਲਣ ਨਾਲ ਹਿੰਦੂ ਅਤੇ ਸਿੱਖ ਸ਼ਰਧਾਲੂਆਂ ਨੂੰ ਆਪਣੇ ਆਪਣੇ ਗੁਰਧਾਮਾਂ ਤੇ ਜਾਣ ਲਈ ਚੜ੍ਹਿਆ ਹੋਇਆ ਹੈ ਚਾਅ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਮਾਲਵਾ ਖੇਤਰ ਵਿੱਚ ਆਉਂਦੇ ਦਸ ਜ਼ਿਲ੍ਹਿਆਂ ਦੇ ਹਿੰਦੂ ਤੇ ਸਿੱਖ ਸ਼ਰਧਾਲੂਆਂ ਲਈ ਕੇਂਦਰ ਸਰਕਾਰ ਨੇ ਦੋ ਨਵੀਆਂ ਹਫ਼ਤਾਵਾਰੀ ਰੇਲ ਗੱਡੀਆਂ ਫਿਰੋਜ਼ਪੁਰ ਤੋਂ ਸ਼ੁਰੂ ਕੀਤੀਆਂ ਹਨ। ਇੱਕ ਹਜੂਰ ਸਾਹਿਬ ਲਈ ਜੋ ਲੰਘੇ ਸ਼ੁੱਕਰਵਾਰ ਤੋਂ ਜੈਕਾਰਿਆਂ ਦੀ ਗੂੰਜ ਵਿੱਚ ਸ਼ੁਰੂ ਹੋ ਚੁੱਕੀ ਹੈ ਤੇ ਦੂਸਰੀ ਫਿਰੋਜ਼ਪੁਰ ਤੋਂ ਹਰਿਦੁਆਰ ਤੱਕ ਬੁੱਧਵਾਰ ਯਾਨੀ ਅਠਾਰਾਂ ਜੂਨ ਤੋਂ ਸ਼ੁਰੂ ਹੋ ਰਹੀ ਹੈ। Faridkot ਰੇਲਵੇ ਦੇ ਸਟੇਸ਼ਨ ਮਾਸਟਰ ਸ਼੍ਰੀ ਸੂਰਜ ਅਨੁਸਾਰ ਹਰਿਦੁਆਰ ਲਈ ਨਵੀਂ ਰੇਲ ਗੱਡੀ ਨੰਬਰ ਚੌਦਾਂ ਛੇ ਸੌ ਛੱਬੀ ਬੁੱਧਵਾਰ ਨੂੰ ਰਾਤ ਦਸ ਵੱਜ ਕੇ ਚਾਲੀ ਮਿੰਟ ਤੇ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਵੇਗੀ ਤੇ ਰਾਤ ਦੇ ਗਿਆਰਾਂ ਵਜੇ Faridkot ਰੇਲਵੇ ਸਟੇਸ਼ਨ ਤੇ ਪਹੁੰਚ ਜਾਵੇਗੀ। ਇੱਥੇ ਇਹ ਅੱਠ ਮਿੰਟ ਲਈ ਰੁਕੇਗੀ ਤੇ ਫਿਰ ਕੋਟਕਪੂਰਾ ਵਾਸਤੇ ਰਵਾਨਾ ਹੋਵੇਗੀ। ਉੱਥੇ ਇਹ ਗਿਆਰਾਂ ਵੱਜ ਕੇ ਚੌਵੀ ਮਿੰਟ ਤੇ ਪਹੁੰਚੇਗੀ, ਜਿੱਥੋਂ ਇਹ ਬਾਰਾਂ ਵੱਜ ਕੇ ਤੀਹ ਮਿੰਟ ਤੇ ਬਠਿੰਡਾ ਪਹੁੰਚ ਜਾਵੇਗੀ ਤੇ ਰਾਮਪੁਰਾ ਫੂਲ, ਬਰਨਾਲਾ, ਧੂਰੀ, ਨਾਭਾ, ਪਟਿਆਲਾ, ਅੰਬਾਲਾ, ਯਮੁਨਾਨਗਰ, ਸਹਾਰਨਪੁਰ, ਰੁੜਕੀ ਹੁੰਦੀ ਹੋਈ ਇਹ ਵੀਰਵਾਰ ਸੁਬਾਹ ਸਾਢੇ ਅੱਠ ਵਜੇ ਹਰਿਦੁਆਰ ਪਹੁੰਚ ਜਾਵੇਗੀ। ਉਹਨਾਂ ਦੱਸਿਆ ਕਿ ਇਹ ਸਾਰਾ ਸਫ਼ਰ ਇਹ ਰੇਲ ਗੱਡੀ ਨੌਂ ਘੰਟੇ ਤੇ ਪੰਜਾਹ ਮਿੰਟ ਵਿੱਚ ਤੈਅ ਕਰੇਗੀ ਤੇ ਵੀਰਵਾਰ ਸ਼ਾਮ ਪੌਣੇ ਤਿੰਨ ਵਜੇ ਉਹ ਫਿਰੋਜ਼ਪੁਰ ਲਈ ਹਰਿਦੁਆਰ ਤੋਂ ਵਾਪਸੀ ਦਾ ਸਫ਼ਰ ਸ਼ੁਰੂ ਕਰੇਗੀ। ਉਹਨਾਂ ਦੱਸਿਆ ਕਿ ਇਸ ਗੱਡੀ ਨੂੰ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਹੈ, ਏਸੀ, ਸਲੀਪਰ ਤੇ ਜਨਰਲ। ਇਸ ਲਈ ਇਸ ਨਾਲ ਸੋਲਾਂ ਡੱਬੇ ਲਾਏ ਗਏ ਹਨ, ਜਿਨ੍ਹਾਂ ਵਿੱਚ ਚਾਰ ਏਸੀ, ਛੇ ਸਲੀਪਰ, ਚਾਰ ਜਨਰਲ ਤੇ ਦੋ ਡੱਬੇ ਗਾਰਡਾਂ ਤੇ ਅੰਗਹੀਨ ਵਿਅਕਤੀਆਂ ਲਈ ਹਨ। ਫਿਰੋਜ਼ਪੁਰ ਤੋਂ ਮਾਲਵਾ ਲਈ ਹਰਿਦੁਆਰ ਨੂੰ ਇਹ ਪਹਿਲੀ ਗੱਡੀ ਸ਼ੁਰੂ ਹੋਣ ਦੇ ਨਾਲ ਮਾਲਵੇ ਦੇ ਸ਼ਰਧਾਲੂਆਂ ਨੂੰ ਚਾਅ ਚੜ੍ਹਿਆ ਹੋਇਆ ਹੈ। ਮਾਲਵਾ ਦੇ ਸ਼ਰਧਾਲੂਆਂ ਲਈ ਹੁਣ ਫਿਰੋਜ਼ਪੁਰ ਤੋਂ ਹਰਿਦੁਆਰ ਤੱਕ ਨਵੀਂ ਰੇਲ ਗੱਡੀ ਬੁੱਧਵਾਰ ਤੋਂ ਚੱਲੇਗੀ। ਹਰਿਦੁਆਰ ਵਾਲੀ ਰੇਲ ਗੱਡੀ ਵਿੱਚ ਏਸੀ, ਸਲੀਪਰ, ਜਨਰਲ ਡੱਬਿਆਂ ਸਮੇਤ ਸੋਲਾਂ ਡੱਬੇ ਲਾਏ ਗਏ। ਲੰਘੇ ਸ਼ੁੱਕਰਵਾਰ ਤੋਂ ਸ਼ੁਰੂ ਹੋ ਚੁੱਕੀ ਹੈ ਫਿਰੋਜ਼ਪੁਰ ਤੋਂ ਹਜੂਰ ਸਾਹਿਬ ਤੱਕ ਨਵੀਂ ਹਫ਼ਤਾਵਾਰੀ ਰੇਲ ਗੱਡੀ।